ਨਾਈ ਨੇ ਸਲੂਨ ਵਿੱਚ ਭੀੜ ਹੋਣ ਕਾਰਨ ਕੁਝ ਦੇਰ ਬਾਅਦ ਆਉਣ ਲਈ ਕਿਹਾ ਤਾਂ ਹਮਲਾ ਕਰਕੇ ਕਰ ਦਿੱਤਾ ਜ਼ਖਮੀ। ਬਟਾਲਾ ਦੇ ਤਿਤਾਉਣ ਦੇ ਪਿੰਡ ਤੰਦੋਈ ਵਿੱਚ ਇੱਕ ਸੈਲੂਨ ਮਾਲਕ ਤੇ ਕੁਝ ਹਮਲਾਵਰਾਂ ਨੇ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਸਲੂਨ ਮਾਲਕ ਨੇ ਕਿਹਾ ਕਿ ਗ੍ਰਾਹਕਾਂ ਦੀ ਭੀੜ ਹੈ, ਕਿਹਾ ਕਿ ਕੁਝ ਦੇਰ ਬਾਅਦ ਆ ਜਾਓ, ਬਸ ਫਿਰ ਕੀ ਕਰ ਸਲੂਨ ਮਾਲਿਕ ਤੇ ਕਰਤਾ ਹਮਲਾ। 31 ਸਾਲਾ ਗੁਰਦੇਵ ਸਿੰਘ ਉਰਫ ਰੂਬਲ ਵਾਸੀ ਤੰਦੋਈ ਨੇ ਦੱਸਿਆ ਕਿ ਉਹ ਪਿੰਡ ਤੰਦੋਈ ਦੇ ਅੱਡੇ ਤੇ ਸੈਲੂਨ ਚਲਾਉਂਦਾ ਹੈ। ਅੱਜ ਸ਼ਾਮ ਕਰੀਬ 3:30 ਵਜੇ ਉਹ ਆਪਣੀ ਦੁਕਾਨ ਦੇ ਬਾਹਰ ਖੜ੍ਹਾ ਸੀ। ਇਸ ਦੌਰਾਨ ਕੁਝ ਵਿਅਕਤੀ ਤੇਜ਼ਧਾਰ ਹਥਿਆਰਾਂ ਨਾਲ ਲੈਸ ਹੋ ਕੇ ਆਏ ਅਤੇ ਉਸ ਤੇ ਹਮਲਾ ਕਰ ਦਿੱਤਾ, ਜਿਸ ਦੌਰਾਨ ਗੁਰਦੇਵ ਸਿੰਘ ਆਪਣੀ ਜਾਨ ਬਚਾਉਣ ਲਈ ਉੱਥੋਂ ਭੱਜ ਗਿਆ। ਇਸ ਦੌਰਾਨ ਇੱਕ ਹਮਲਾਵਰ ਨੇ ਉਸ ਤੇ ਗੋਲੀ ਚਲਾ ਦਿੱਤੀ। ਉਹ ਦੌੜਦੇ ਦੌੜਦੇ ਡਿੱਗ ਗਿਆ ਤਾਂ ਜ਼ਖਮੀ ਗੁਰਦੇਵ ਨੇ ਦੱਸਿਆ ਕਿ ਹਮਲਾਵਰਾਂ ਵੱਲੋਂ ਵਿੱਚੋਂ ਇੱਕ ਸ਼ਨੀਵਾਰ ਤੇ ਉਸ ਦੇ ਸੈਲੂਨ 'ਚ ਆਇਆ ਸੀ, ਪਰ ਸੈਲੂਨ ਵਿੱਚ ਭੀੜ ਹੋਣ ਕਾਰਨ ਉਸਨੇ ਕੁਝ ਸਮੇਂ ਬਾਅਦ ਆਉਣ ਲਈ ਕਿਹਾ ਤਾਂ ਉਸਨੇ ਬਹਿਸਬਾਜ਼ੀ ਸ਼ੁਰੂ ਕਰ ਦਿੱਤੀ ਅਤੇ ਧਮਕੀਆਂ ਦੇਣ ਲੱਗ ਪਿਆ। ਇਸੇ ਰੰਜਿਸ਼ ਕਾਰਨ ਉਸ ਤੇ ਹਮਲਾ ਕੀਤਾ ਗਿਆ ਹੈ।
ਰੂਬਲ ਭਾਜੀ ਮੇਰੇ ਨਾਲ ਇੱਦਾਂ ਇੱਕ ਦਿਨ ਆਏ, ਕੰਮ ਕਰਾਉਣ ਆਏ ਮੇਰੇ ਕੋਲ ਅਤੇ ਧੱਕੇ ਧੁੱਕੇ ਮਾਰੇ ਉਹਨਾਂ, ਹਾਸੇ ਮਜ਼ਾਕ 'ਚ ਮੈਨੂੰ ਮਾਰੇ, ਫਿਰ ਗੁੱਸੇ 'ਚ ਡੈ ਪਏ ਮਾਰਨ, ਫਿਰ ਚਲ ਗਏ ਉੱਥੋਂ। ਅਤੇ ਫਿਰ ਅਗਲੇ ਦਿਨ ਮੁੰਡੇ ਲੈ ਕੇ ਅਤੇ ਮੈਨੂੰ ਪੈ ਗਏ ਮੇਰੀ ਦੁਕਾਨ 'ਤੇ, ਮੈਂ ਉੱਥੋਂ ਭੱਜ ਗਿਆ ਵਾਂ। ਅਤੇ ਫਿਰ ਮੈਨੂੰ ਇਹਨਾਂ ਹਰਪੁਰੇ ਦੇ ਵਿਚਕਾਰ ਘੇਰ ਲਿਆ ਵਾ। ਫਿਰ ਉੱਥੇ ਨਾ ਇੱਕ ਗੋਲੀ ਮਾਰੀ ਮੇਰੇ ਮਗਰ ਵੀ ਰੁਕ ਜਾ, ਨਹੀਂ ਤਾਂ ਤੈਨੂੰ ਮਾਰ ਦੇਣਾ ਜੇ। ਅਤੇ ਫਿਰ ਇਹਨਾਂ ਗੋਲੀ ਮਾਰੀ, ਮੈਂ ਰੁਕ ਗਿਆ ਉੱਥੇ। ਫਿਰ ਇਹਨਾਂ ਮੇਰੇ ਦਾਤਰ ਮਾਰੇ, ਜੋ ਵੀ ਸੱਟਾਂ ਮੇਰੇ ਲਾਤੀਆਂ ਇਹਨਾਂ।
ਰੰਜਿਸ਼ ਕੀ ਸੀ ਇਹਨਾਂ ਦੀ?
ਕੁਛ ਵੀ ਨਹੀਂ ਭਾਜੀ, ਕੰਮ ਕਾਰ ਕਰਾਉਣ ਆਉਂਦੇ ਸੀ ਬਸ। ਇਸੇ ਗੱਲੋਂ ਧੱਕੇ ਮਾਰੇ ਵੀ ਮੇਰਾ ਕੰਮ ਕਰ ਪਹਿਲੋਂ, ਅਤੇ ਮੈਂ ਕਿਹਾ ਮੇਰੇ ਕੋਲ ਕਸਟਮਰ ਆ, ਮੈਂ ਬਾਅਦ 'ਚ ਕਰ ਦਾਂਗਾ। ਇਸੇ ਗੱਲੋਂ ਭਾਜੀ।
ਕੋਈ ਫਾਇਰ ਫੂਰ ਵੀ ਹੋਇਆ?
ਹਾਂਜੀ, ਫਾਇਰ ਉਹਨਾਂ ਕੀਤਾ ਵੀ ਰੁਕ, ਮੇਰੇ ਮਗਰ ਮਾਰਿਆ ਫਾਇਰ ਲੱਤਾਂ 'ਚ ਵੀ ਰੁਕ ਜਾ, ਨਹੀਂ ਤਾਂ ਤੈਨੂੰ ਮਾਰ ਦੇਣਾ ਈ ਅਸੀਂ। ਫਿਰ ਉਹ ਮੈਨੂੰ ਗੱਡੀ 'ਚ ਪਾ ਕੇ ਲੈ ਗਏ ਆ। ਫਿਰ ਮੇਰੇ ਕੋਲ ਮਾਫੀਆਂ ਮੂਫੀਆਂ ਮੰਗਵਾਉਂਦੇ ਰਹੇ, ਕਦੀ ਪੈਰੀਂ ਹੱਥ ਲਾ, ਮੇਰੀਆਂ ਵੀਡੀਓ ਬਣਾਉਂਦੇ ਰਹੇ ਕੁੱਟਦਿਆਂ ਕੁੱਟਦਿਆਂ ਦੀਆਂ।
ਕਾਰਨ ਕੀ ਕਾਰਨ ਕੀ ਸੀ ਹੈਗਾ?
ਹਾਂਜੀ,
ਕਾਰਨ ਕੀ ਸੀ?
ਬਸ ਇਹੋ ਵੀ ਭਾਜੀ ਧੱਕੇ ਧੁੱਕੇ ਮਾਰੇ ਜਿਹੜੇ।
ਡਾਕਟਰ ਸੁਖਰਾਜ ਸਿੰਘ। ਗੁਰਦੇਵ ਸਿੰਘ ਆ, ਸਨ of Rana Pratap Singh, ਪਿੰਡ ਧੰਦੋਈ ਤੋਂ ਆਇਆ ਸਾਡੇ ਕੋਲ, 4 ਵਜੇ ਦੇ ਕਰੀਬ ਆਇਆ ਤੇ ਇਹ ਸੱਟਾਂ ਦੇ ਕੇਸ 'ਚ ਆਇਆ ਸਾਡੇ ਕੋਲ, ਸੱਟਾਂ ਲੱਗੀਆਂ ਨੂੰ। ਇਹਨਾਂ ਸੱਟਾਂ ਤੇ ਨੋਟ ਕਰ ਲਈਆਂ, ਸੱਟਾਂ ਅੰਡਰ ਐਕਸਰੇ ਰੱਖੀਆਂ ਹਜੇ ਅਸੀਂ। ਇਹਦਾ ਟ੍ਰੀਟਮੈਂਟ ਫਸਟ ਏਡ ਦਿੱਤਾ ਇਹਨੂੰ, ਬਾਕੀ ਐਕਸਰੇ ਤੇ ਹੀ ਪਤਾ ਚੱਲੇਗਾ ਜੇ ਕੋਈ ਬੁਲੇਟ ਦੀ ਕੋਈ ਇਨਕੁਆਇਰੀ, ਕੋਈ ਜਾਂਚ, ਕੁਝ ਵੀ ਪਤਾ ਚੱਲਦਾ। ਐਕਸਰੇ ਤੋਂ ਬਾਅਦ ਕੁਝ ਦੱਸ ਸਕਾਂਗੇ ਅੱਗੇ।
ਰੈਫਰ ਕਰ ਰਹੇ ਜੀ?
ਰੈਫਰ ਸ਼ਾਇਦ ਸਾਨੂੰ ਕਰਨਾ ਪਏਗਾ ਥੋੜ੍ਹਾ ਟ੍ਰੀਟਮੈਂਟ ਵਾਸਤੇ। ਹਾਂਜੀ, ਹਾਲਾਤ ਸਟੇਬਲ ਹੈ।
ਹਾਲਾਤ ਕਿੱਦਾਂ ਦੇ ਜੀ?
ਹਾਂਜੀ।